ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਟੌਪਿਕ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਦੇਖੋ ਜੀ, ਮੈਂ ਬਿਨਾਂ ਗੱਲ ਤੋਂ ਫਾਲਤੂ ਵੀਡੀਓ ਨਹੀਂ ਬਣਾਉਂਦਾ ਹੁੰਦਾ, ਕਿਉਂਕਿ ਰਾਜੇ ਨਾ ਹੀ ਤਾਂ ਆਪਣੇ ਕੋਲ ਇੰਨਾ ਟਾਈਮ ਹੈਗਾ ਕਿ ਫਾਲਤੂ ਦੇ ਮੈਂ ਵੀਡੀਓ ਤੁਹਾਡੇ ਵਾਸਤੇ ਬਣਾਈ ਜਾਵਾਂ। ਬਾਕੀ ਮੈਨੂੰ ਪਤਾ ਕਿ ਬੱਚਿਆਂ ਦੇ ਪੇਪਰ ਚੱਲ ਰਹੇ ਹੈ, ਠੀਕ ਹੈ। ਤਾਂ ਫਿਰ ਵੀ ਰਾਜੇ, ਜਦੋਂ ਮੈਨੂੰ ਅੱਜ ਘੱਟੋ ਘੱਟ ਰਾਜੇ ਮੇਰੇ ਕੋਲੇ ਤੜਕੇ ਸੁਬਾਹ ਦੇ 50 ਤੋਂ 60 ਫੋਨ ਆ ਚੁੱਕਿਆ, ਜਿਹਦੇ 'ਚੋਂ ਸਿਰਫ ਮੈਥੋਂ 15 ਤੋਂ 20 ਫੋਨ ਹੀ ਅਟੈਂਡ ਹੋਏ ਆ, ਜਿਹਦੇ ਵਿੱਚ ਹਰੇਕ ਬੱਚੇ ਦਾ ਸਵਾਲ ਸੀ ਜੀ ਪੇਪਰ ਪੋਸਟਪੋਨਡ ਹੋ ਗਿਆ, ਪੇਪਰ ਕੈਂਸਲ ਹੋ ਗਿਆ, ਭਰਤੀ ਦਾ ਕੀ ਬਣੂਗਾ ਜੀ। ਅੰਮ੍ਰਿਤਸਰ ਦੇ ਵਿੱਚ ਏਰੀਏ ਦੇ ਵਿੱਚ ਜਿੰਨਾ ਬੱਚਿਆਂ ਦੇ ਪੇਪਰ ਆ ਰਾਜੇ, ਉਹ ਕਹਿੰਦੇ ਸਾਡੇ ਇੱਥੇ ਕਾਲਜ ਵੀ ਬੰਦ ਕਰਤੇ, ਹੁਣ ਅਸੀਂ ਪੇਪਰ ਦੇਣ ਕਿਵੇਂ ਜਾਣਾ ਜੀ। ਐਂ ਕਾਫੀ ਬੱਚਿਆਂ ਦੇ ਮੈਨੂੰ ਇਹ ਚੀਜ਼ਾਂ ਨੂੰ ਲੈ ਕੇ ਪ੍ਰਸ਼ਨ ਆ ਰਹੇ ਨੇ ਰਾਜੇ, ਠੀਕ ਹੈ। ਤਾਂ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜੇਕਰ ਤੁਸੀਂ ਆਪਣੀਆਂ ਨਿਊਜ਼ ਦੇਖਦੇ ਹੋਵੋਗੇ, ਉਹ 'ਤੇ ਤੁਹਾਨੂੰ ਕਾਫੀ ਕੁਝ ਦੇਖਣ ਨੂੰ ਮਿਲਦਾ ਕਿ ਜੰਗ ਦੇ ਅਸਾਰ ਹੋ ਚੁੱਕੇ ਹੈ। ਮੈਂ ਤਾਂ ਰਾਜੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਹੀ ਬੇਨਤੀ ਕਰਦਾ ਕਿ ਕਦੇ ਵੀ ਇਹੋ ਜਿਹਾ ਕੁਛ ਆਪਣੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਨਾ ਹੋਵੇ, ਠੀਕ ਹੈ। ਕਿਉਂਕਿ ਜਦੋਂ ਵੀ ਕਿਤੇ ਜੰਗ ਲੱਗਦੀ ਹੈ ਸੋਹਣਿਓ, ਜੰਗ ਦੇ ਵਿੱਚ ਨੁਕਸਾਨ ਹੁੰਦਾ ਆਮ ਲੋਕਾਂ ਦਾ, ਆਮ ਪਬਲਿਕ ਦਾ ਨੁਕਸਾਨ ਹੋਣਾ। ਜਿਹੜੇ ਲੀਡਰ ਹੁੰਦੇ ਆ, ਵੱਡੇ ਅਹੁਦੇਦਾਰ ਹੁੰਦੇ ਆ, ਉਹ ਤਾਂ ਬਹਿ ਬਹਿ ਕੇ ਨਿਕਲ ਜਾਂਦੇ ਆਸੇ ਪਾਸੇ, ਮਰਨ ਵਾਸਤੇ ਛੱਡਿਆ ਜਾਂਦਾ ਸਿਰਫ ਆਮ ਜਨਤਾ ਨੂੰ। ਆਮ ਬੰਦਾ ਕੀ ਲੜਾਈ ਲੜ ਲੂਗਾ? ਆਮ ਬੰਦਾ ਤਾਂ ਰੋਟੀ ਪਾਣੀ ਦਾ ਸੰਸਾ ਹੋਇਆ ਪਿਆ ਯਾਰ ਕਿ ਸ਼ਾਮ ਦੀ ਰੋਟੀ ਮਿਲ ਜੂਗੀ, ਅਸੀਂ ਨੌਕਰੀ ਲੈਣੀ ਹੈ, ਅਸੀਂ ਰੁਜ਼ਗਾਰ ਲੈਣਾ ਗਾ। ਤਾਂ ਆਪਣੇ ਵਾਸਤੇ, ਆਪਣੇ ਕੋਲ ਇਹ ਚੀਜ਼ਾਂ ਵਾਸਤੇ ਨਹੀਂ ਸਮਾਂ ਹੈਗਾ। ਇਹ ਫਿਲਮਾਂ 'ਚ ਦੇਖਣ ਨੂੰ ਚੀਜ਼ਾਂ ਸੋਹਣੀਆਂ ਲੱਗਦੀਆਂ ਹੈਗੀਆਂ ਕਿ ਹਾਂਜੀ ਐਂ ਹੋ ਗਿਆ, ਧਮਕਾ ਹੋ ਗਿਆ, ਅਮਕਾ ਹੋ ਗਿਆ। ਇਹਦੇ ਨਾਲ ਦੇਸ਼ ਬਰਬਾਦੀ ਵੱਲ ਹੀ ਜਾਂਦਾ, ਕੋਈ ਦੇਸ਼ ਆਬਾਦੀ ਵੱਲ ਨਹੀਂ ਜਾਂਦਾ ਹੈਗਾ। ਤਾਂ ਇਹ ਚੀਜ਼ ਦਾ ਕਦੇ ਵੀ। ਬਾਕੀ ਸਭ ਤੋਂ ਵੱਧ ਜਿਹੜਾ ਯੋਗਦਾਨ ਆ ਰਾਜੇ ਮੀਡੀਏ ਦਾ। ਅੱਜ ਕੱਲ੍ਹ ਆਪਣੇ ਇੰਡੀਆ ਦਾ ਮੀਡੀਆ ਇੰਨਾ ਘਟੀਆ ਹੋ ਚੁੱਕਿਆ, ਇੰਨਾ ਘਟੀਆ ਹੋ ਚੁੱਕਿਆ, ਜੰਗ ਲੱਗੇ ਭਾਵੇਂ ਨਾ ਲੱਗੇ, ਇਹਨਾਂ ਨੇ ਲਵਾ ਜ਼ਰੂਰ ਦੇਣੀ ਹੈ ਖਸਮਾਂ ਨੇ ਇਹਨਾਂ ਨੇ, ਠੀਕ ਹੈ। ਇਹਨਾਂ ਕੋਲ ਕੰਮ ਨਹੀਂ ਵਾਸਤਾ ਨਹੀਂ, ਲੈ ਕੇ ਉਹ ਅੱਜ ਤੱਕ ਵਾਲੇ ਲੈ ਕੇ ਟੁੱਟਿਆ ਜਿਹਾ ਮਾਈਕ ਖੜ੍ਹ ਜਾਂਦੇ ਆ ਹਰੇਕ ਦੇ ਮੂਹਰੇ, ਹਿੰਦੂ ਮੁਸਲਮ, ਹਿੰਦੂ ਮੁਸਲਮ, ਆਹ ਕੁਛ ਕਰੀ ਜਾਂਦੇ ਆ, ਠੀਕ ਹੈ। ਜਿਹੜਾ ਬੱਚਾ ਬੰਦਾ ਸਿਆਣਾ ਉਹਦੇ ਵਾਸਤੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਕ ਹੈ। ਮੈਂ ਅੱਜ ਤੱਕ ਰਾਜੇ ਕਿਸੇ ਵੀ ਧਰਮ ਨੇ ਆਪਦੀ ਕੋਈ ਬੜਿਆਈ ਨਹੀਂ ਕਰਦਾ, ਮੈਂ ਅੱਜ ਤੱਕ ਕਿਸੇ ਧਰਮ ਦਾ ਵਿਤਕਰਾ ਨਹੀਂ ਕੀਤਾ। ਹਾਂ, ਅਸੀਂ ਸਿੱਖ ਹੈਗੇ ਹਾਂ ਆਪਾਂ, ਠੀਕ ਹੈ, ਪਰ ਜੇ ਮੈਨੂੰ ਕੋਈ ਮੰਦਰ 'ਚ ਮੱਥਾ ਟੇਕਣ ਨੂੰ ਕਹਿ ਦੂ, ਮੈਨੂੰ ਉੱਥੇ ਵੀ ਕੋਈ ਇਤਰਾਜ਼ ਨਹੀਂ ਹੈਗਾ। ਜੇ ਮੈਨੂੰ ਕਿਸੇ ਚਰਚ 'ਚ ਮੱਥਾ ਟੇਕਣ ਨੂੰ ਕਹਿ ਦੂ ਕੋਈ, ਉੱਥੇ ਵੀ ਇਤਰਾਜ਼ ਨਹੀਂ ਹੈਗਾ। ਕਿਸੇ ਮਸਜਿਦ ਦੇ ਵਿੱਚ ਟੇਕਣ ਨੂੰ ਵੀ। ਕਿਉਂ? ਕਿਉਂਕਿ ਪਰਮਾਤਮਾ ਇੱਕ ਹੈ। ਮੈਂ ਆਪਦੇ ਰੂਮ ਦੇ ਵਿੱਚ ਖੁਦ ਮਹਾਤਮਾ ਬੁੱਧ ਦੀ ਫੋਟੋ ਲਾਈ ਹੋਈ ਹੈ। ਹੁਣ ਮੈਂ ਬੁੱਧ ਧਰਮ ਨਾਲ ਰਿਲੇਟ ਹੋ ਗਿਆ ਜਾਂ ਕੋਈ ਜੈਨ ਧਰਮ ਨਾਲ? ਧਰਮ ਕੋਈ ਨਹੀਂ ਮਾੜਾ ਹੁੰਦਾ। ਮੈਨੂੰ ਇੱਕ ਬੰਦਾ ਦੱਸ ਦੇ ਜਿਹੜੇ ਧਰਮ ਦੇ ਵਿੱਚ ਲਿਖਿਆ ਹੋਇਆ ਕਿ ਹਾਂਜੀ ਆਹ ਕਰ ਦਾਂਗੇ, ਵੱਢ ਦਿਓ ਕਿਸੇ ਨੂੰ, ਮਾਰ ਦਿਓ, ਲਿਖਿਆ ਕਿਤੇ ਕੁਛ? ਸਾਰੇ ਧਰਮ ਆਪਾਂ ਨੂੰ ਸਿਖਾਉਂਦੇ ਆ ਕਿ ਭਾਈ ਪਿਆਰ ਮੁਹੱਬਤ ਨਾਲ ਰਹੋ, ਸੱਚ ਬੋਲੋ, ਝੂਠ ਨਾ ਬੋਲੋ, ਕਿਸੇ ਦਾ ਹੱਕ ਨਾ ਮਾਰੋ, ਠੀਕ ਹੈ। ਪਰ ਅੱਜ ਕੱਲ੍ਹ ਜਿਹੜੀ ਮੀਡੀਆ, ਆਪਣਾ ਮੀਡੀਆ ਦਾ ਕੰਮ ਹੁੰਦਾ ਗਾ, ਤੀਜੀ ਅੱਖ ਕਿਹਾ ਜਾਂਦਾ ਮੀਡੀਏ ਨੂੰ, ਠੀਕ ਹੈ। ਇਹਨੇ ਕੀ ਕਰਤਾ ਅੱਜ ਕੱਲ੍ਹ? ਕੁਛ ਨਹੀਂ ਹੈਗਾ ਇਹਨਾਂ ਦੇ ਪੱਲੇ, ਮਾਈਕ ਲੈ ਕੇ ਖੜ੍ਹ ਜਾਂਦੇ ਆ, ਨਾ ਇਹਨਾਂ ਨੂੰ ਕੋਈ ਅਕਲ ਆ, ਨਾ ਕੋਈ ਇਹਨਾਂ ਨੇ ਕੋਰਸ ਕੀਤਾ, ਬਸ ਚੁੱਪ ਕਰਕੇ ਜਿਵੇਂ ਜਿਹੜਾ ਕੁਛ ਮੂੰਹ 'ਚ ਆਉਂਦਾ ਬੋਲੀ ਜਾਂਦੇ। ਇੱਕ ਨੈੱਟ ਸਸਤਾ, ਇੱਕ ਮੋਬਾਇਲ ਸਸਤੇ ਹਰੇਕ ਕੋਲੇ ਹੈਗਾ, ਚੁੱਪ ਕਰਕੇ ਅਗਲੇ ਵੀਡੀਓ ਜੰਗ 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 ਜੰਗ। ਜੰਗਾਂ ਦੇ ਹਾਲਾਤ ਇਹਨਾਂ ਨੇ ਦੇਖੇ ਨਹੀਂ ਹੈਗੇ। ਜਿਹਦੇ ਜੰਗਾਂ ਦੇ ਹਾਲਾਤ ਹੋ ਗਏ ਨਾ, ਇਹਨਾਂ ਦਾ ਇੱਥੇ ਮੋਬਾਇਲ 'ਚ ਭਾੜੇ ਨਹੀਂ ਸੀ ਹੋਣੇ ਇਹਨਾਂ ਦੇ, ਠੀਕ ਹੈ। ਤਾਂ ਕਰਕੇ ਕਹਿਣਾ ਰਾਜੇ, ਧਰਮ ਦੇ ਰਾਜਨੀਤੀ ਕਦੇ ਨਾ ਕਰੋ। ਆਪਣੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਕੀ ਕਿਹਾ ਸੀਗਾ? ਕਹਿੰਦਾ ਮੀਰੀ ਤੇ ਪੀਰੀ। ਮੀਰੀ ਤੇ ਪੀਰੀ ਦਾ ਮਤਲਬ ਕੀ ਹੈ? ਜਿਹੜਾ ਧਰਮ ਹੈ ਤੇ ਰਾਜਨੀਤੀ ਹੈ, ਇਹ ਦੋਨੇ ਅਲੱਗ-ਅਲੱਗ ਹੋਣਗੇ। ਠੀਕ ਹੈ, ਧਰਮ ਤੇ ਰਾਜਨੀਤੀ ਦੋਵੇਂ ਅਲੱਗ-ਅਲੱਗ ਹੋਣਗੇ, ਧਰਮ ਦੇ ਵਿੱਚ ਕਦੇ ਰਾਜਨੀਤੀ ਨਹੀਂ ਕੀਤੀ ਜਾਊਗੀ। ਆਪਣੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਇਹ ਗੱਲ ਕਹੀ ਸੀ, ਤਾਂ ਕਰਕੇ ਉਹਨਾਂ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਾਈਆਂ ਸੀਗੀਆਂ। ਠੀਕ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਆ, ਉਹਨਾਂ ਨੇ ਮੀਰੀ ਪੀਰੀ ਨੂੰ ਤਾਂ ਭੁੱਲ ਗਏ। ਉਹ ਕਿਹਨੂੰ ਯਾਦ ਕਰ ਲਿਆ? ਧਰਮ ਦੇ ਵਿੱਚ ਰਾਜਨੀਤੀ। ਜੇ ਕਿਸੇ ਨੂੰ ਭੜਕਾਉਣਾ ਗਾ, ਚੁੱਪ ਕਰਕੇ ਹਰੇਕ ਜਿਹੜਾ ਜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆੜ 'ਚ ਲੈ ਕੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਕਿ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੂਗੀ, ਚਲੋ ਜੀ ਰਾਜਨੀਤੀ ਆਪਣੀ ਚਮਕ ਜੂਗੀ। ਠੀਕ ਹੈ, ਜਿਹੜਾ ਬੰਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈ ਕੇ ਰਾਜਨੀਤੀ ਦੇ ਵਿੱਚ ਵੜਦਾ, ਛਿੱਤਰਾਂ ਨਾਲ ਤੈਅ ਕਰ ਦੋ ਮੈਂ ਤਾਂ ਕਹਿਣਾ। ਠੀਕ ਹੈ, ਤਾਂ ਕੀ ਮਤਲਬ ਹੈ ਕਿ ਧਰਮ ਅਤੇ ਰਾਜਨੀਤੀ ਦੋਨੇ ਚੀਜ਼ਾਂ ਅਲੱਗ-ਅਲੱਗ ਹੈ, ਪਰ ਅੱਜ ਦੇ ਪੱਤਰਕਾਰਾਂ ਨੇ, ਅੱਜ ਦੇ ਮੀਡੀਆ ਨੇ, ਅੱਜ ਦੇ ਪਹਿਲਾਂ ਵਾਲੇ ਸਮੇਂ ਵਿੱਚ ਨਾ ਲੋਕ ਅਨਪੜ੍ਹ ਹੁੰਦੇ ਸੀ ਰਾਜੇ, ਪਰ ਅੱਜ ਦੇ ਸਮੇਂ ਵਿੱਚ ਨਾ ਪੜ੍ਹੇ ਲਿਖੇ ਅਨਪੜ੍ਹ ਹੋ ਗਏ ਲੋਕ। ਠੀਕ ਹੈ, ਇਹ ਗੱਲਾਂ ਮੈਂ ਅੱਜ ਕਹਿ ਰਿਹਾ, ਮੇਰੇ ਦਿਲ ਦੇ ਵਿੱਚ ਸੀ ਗੱਲਾਂ ਕਿ ਤੁਹਾਡੇ ਨਾਲ ਕਰਾਂ ਮੈਂ। ਠੀਕ ਹੈ, ਅੱਜ ਕੱਲ੍ਹ ਪੜ੍ਹੇ ਲਿਖੇ ਬੇਰੁਜ਼ਗਾਰ ਹੋਏ ਤਾਂ ਦੇਖਦੇ ਨਹੀਂ ਕਿ ਅਸੀਂ ਬੇਰੁਜ਼ਗਾਰ ਹਾਂ, ਪੜ੍ਹੇ ਲਿਖੇ ਹੋ ਕੇ ਬੇਰੁਜ਼ਗਾਰ ਹੈ। ਹਾਂ, ਪਰ ਸਾਨੂੰ ਫਲਾਨੀ ਚੀਜ਼ ਚਾਹੀਦੀ ਹੈ, ਢਿਮਕੀ ਚੀਜ਼ ਚਾਹੀਦੀ ਹੈ। ਆਏਂ ਨਹੀਂ ਸੋਚਦੇ ਕਿ ਅਸੀਂ ਬੇਰੁਜ਼ਗਾਰ ਹਾਂ, ਅਸੀਂ ਨੌਕਰੀ ਦੀ ਤਲਾਸ਼ ਕਰੀਏ, ਅਸੀਂ ਪੜ੍ਹੀਏ ਲਿਖੀਏ, ਅਫਸਰ ਬਣੀਏ, ਆਪਦੀਆਂ ਸਟੇਟਾਂ ਨੂੰ ਆਪ ਸੰਭਾਲੀਏ। ਨਾ ਜੀ, ਅੱਜ ਤਾਂ ਧਰਨਾ ਲਾਉਣਾ ਜੀ, ਅੱਜ ਤਾਂ ਫਲਾਨੇ ਨਾਲ ਜਾਣਾ ਜੀ, ਅੱਜ ਤਾਂ ਢਿਮਕੇ ਨਾਲ ਸਮਰਥਨ ਕਰਨਾ ਜੀ, ਫਲਾਨਾ ਨਸ਼ੇ ਖਤਮ ਕਰੂ ਜੀ, ਢਿਮਕਾ ਨਸ਼ੇ ਖਤਮ ਕਰੂਗਾ। ਠੀਕ ਹੈ ਜੀ, ਆਹ ਨਵੀਂ ਪਾਰਟੀ ਇਹ ਨਸ਼ੇ ਖਤਮ ਕਰੂਗੀ। ਕੁਛ ਨਹੀਂ ਕਿਸੇ ਤੋਂ ਹੋਣਾ ਜਿੰਨਾ ਚਿਰ ਆਪਾਂ ਆਪਦੇ ਮਨ ਨਹੀਂ ਸਮਝਾਉਂਦੇ। ਠੀਕ ਹੈ, ਤਾਂ ਹੁਣ ਜਿਹੜਾ ਜੀ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਹੈਗਾ, ਉਹ ਗੱਲ ਕਰਨ ਲੱਗਿਆ ਮੇਨ ਇਹ ਕਿ ਬੱਚਿਆਂ ਦੇ ਜਿਹੜੇ ਮੈਸੇਜ ਕਾਲਸ ਆ ਰਹੀਆਂ, ਉਹ ਇਹ ਚੀਜ਼ ਨੂੰ ਲੈ ਕੇ ਆ ਰਹੀਆਂ ਕਿ ਕੀ ਜੀ ਜੰਗ ਦੇ ਅਸਾਰ ਹੈਗੇ ਹੈਗੇ। ਦੇਖੋ ਰਾਜੇ, ਇਹਦੇ ਬਾਰੇ ਤਾਂ ਪੰਜਾਬ ਸਰਕਾਰ ਨੂੰ ਹਜੇ ਤੱਕ ਕੋਈ ਨੋਟਿਸ ਨਹੀਂ ਆਇਆ ਹੈਗਾ। ਇੱਕ ਮੋਕ ਡਰਿਲ ਹੁੰਦਾ, ਉਹਦੇ ਬਾਰੇ ਆਪਾਂ ਡਿਸਕਸ਼ਨ ਕਰ ਲੈਂਦੇ ਹਾਂ। ਹਾਂਜੀ, ਜਿਹੜੇ ਬੱਚਿਆਂ ਨੂੰ ਪੰਜਾਬ ਪੁਲਿਸ ਦੇ ਵਿੱਚ ਲੱਗਦਾ ਕਿ ਜੀ ਸਾਡਾ ਕੋਈ ਪੇਪਰ ਕੈਂਸਲ ਹੋਊਗਾ ਜਾਂ ਫਲਾਨਾ ਹੋਊਗਾ, ਉਹਦੇ ਵਾਸਤੇ ਸਪੈਸ਼ਲ ਵੈਬਸਾਈਟ ਦੇ ਉੱਪਰ ਤੁਹਾਨੂੰ ਨੋਟਿਸ ਆਊਗਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਬੈਲ ਆਈਕਨ ਦੱਬ ਕੇ ਰੱਖ ਲਓ। ਜਦੋਂ ਵੀ ਕੋਈ ਅਪਡੇਟ ਆਈ ਰਾਜੇ, ਮੈਂ ਦੇਖੋ ਮੈਂ ਫੇਕ ਅਪਡੇਟਾਂ ਕਦੇ ਨਹੀਂ ਪਾਉਂਦਾ ਹੁੰਦਾ ਕਿ 5 ਮਿੰਟਾਂ ਬਾਅਦ ਤੁਹਾਨੂੰ ਮੈਂ ਵੀਡੀਓ ਬਣਾ ਕੇ ਕਹਿ ਦੂੰਗਾ ਦੇਖੋ ਜੀ ਨੋਟਿਸ ਆ ਗਿਆ, ਧਮਕਾ ਆ ਗਿਆ। ਨਹੀਂ, ਜੇ ਕੋਈ ਆਊਗਾ ਫੇਰ ਹੀ ਵੀਡੀਓ ਬਣਾਉਣੀ, ਮੈਂ ਵੀਡੀਓ ਨਹੀਂ ਬਣਾਉਂਦਾ। ਓਕੇ, ਜੇਕਰ ਕਿਸੇ ਬੱਚੇ ਦਾ ਕੋਈ ਪੇਪਰ ਕੈਂਸਲ ਹੋਊਗਾ, ਉਹਦੇ ਬਾਰੇ ਉਹ ਬੱਚੇ ਨੂੰ ਅਪਡੇਟ ਕਰ ਦਿੱਤਾ ਜਾਂਦਾ ਹੁੰਦਾ 48 ਤੋਂ 72 ਘੰਟੇ ਪਹਿਲਾਂ। ਠੀਕ ਹੈ ਜੀ, ਅਤੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਕਿ what is a mock drill. ਤੁਸੀਂ ਨਾਮ ਸੁਣਿਆ ਹੋਣਾ ਗਾ ਮੋਕ ਡਰਿਲ ਦਾ। ਮੋਕ ਡਰਿਲ ਹੁੰਦਾ ਕੀ ਹੈ ਰਾਜੇ ਅਸਲ ਦੇ ਵਿੱਚ? ਇਹ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਨਹੀਂ ਪਤਾ, ਕਿਉਂਕਿ ਇਹ ਚੀਜ਼ਾਂ ਜਦੋਂ ਜੰਗਾਂ ਲੱਗਦੀਆਂ, ਜਿਵੇਂ 65 71 ਦੀ ਜੰਗ ਲੱਗੀ ਆ ਆਪਣੇ, ਠੀਕ ਹੈ, ਜਾਂ ਜਦੋਂ ਕਾਰਗਿਲ ਦੀ ਜੰਗ ਲੱਗੀ ਆ, ਉਹ ਸਮੇਂ ਦੇ ਵਿੱਚ ਇਹ ਚੀਜ਼ਾਂ ਵਿਚਰ ਕੇ ਆਉਂਦੀਆਂ ਹੁੰਦੀਆਂ ਸੀਗੀਆਂ। ਇਹਦੇ ਵਿੱਚ ਕੀ ਕੀਤਾ ਜਾਂਦਾ ਰਾਜੇ? ਇਹਦੇ ਵਿੱਚ ਇੱਕ ਜਿਵੇਂ ਪੰਜਾਬ ਦੇ ਵਿੱਚ ਲਾ ਲਓ ਮੋਕ ਡਰਿਲ ਕਰ ਰਹੇ ਆ। ਮੋਕ ਡਰਿਲ ਦਾ ਮਤਲਬ ਹੁੰਦਾ ਕਿ ਇੱਕ ਜਿਵੇਂ ਆਪਾਂ ਮੋਕ ਟੈਸਟ ਲਾਉਂਦੇ ਹਾਂ ਪੇਪਰ ਤੋਂ ਪਹਿਲਾਂ। ਮੋਕ ਟੈਸਟ ਆਪਾਂ ਕਿਉਂ ਲਾਉਂਦੇ ਹਾਂ ਪੇਪਰ ਤੋਂ ਪਹਿਲਾਂ? ਕਿ ਆਪਣੀ ਪ੍ਰੈਕਟਿਸ ਵਧੀਆ ਹੋ ਜੇ, ਆਪਾਂ ਨੂੰ ਪਤਾ ਲੱਗ ਜੇ ਪੇਪਰ ਦਾ ਪੈਟਰਨ ਕੀ ਹੋਊਗਾ। Same to same mock drill ਹੁੰਦਾ ਗਾ। ਇਹਦੇ ਵਿੱਚ ਰਾਜੇ ਲਾਈਟ ਬੁਝਾ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਕਿਸੇ ਇੱਕ ਪਾਰਟੀਕੂਲਰ ਏਰੀਏ ਦੀ ਲਾਈਟ ਬੁਝਾ ਦਿੱਤੀ ਜਾਂਦੀ। ਮੰਨ ਲਓ ਸਾਡਾ ਪਿੰਡ ਹੈਗਾ, ਸਾਡੇ ਪਿੰਡ ਦੀ ਸਾਰੀ ਲਾਈਟ ਬੁਝਾ ਦੇਣਗੇ। ਫਿਰ ਉੱਤੋਂ ਹੈਲੀਕਾਪਟਰ ਤੋਂ ਹੀ ਮੁਆਇਨਾ ਕਰਨਗੇ ਕਿ ਕਈ ਵਾਰੀ ਕੋਈ ਹੈਲੀਕਾਪਟਰ ਆ ਜੇ, ਜੇ ਉਹਨੂੰ ਥੱਲੇ ਕੋਈ ਲਾਈਟ ਜਗਦੀ ਦਿਖਾਈ ਦੇਊਗੀ ਤਾਂ ਉਹਨੂੰ ਪਤਾ ਲੱਗ ਜੂਗਾ ਕਿ ਇੱਥੇ ਲੋਕ ਰਹਿੰਦੇ, ਉੱਥੇ ਬੰਬ ਸਿੱਟ ਸਕਦੇ ਆ, ਠੀਕ ਹੈ। ਕਿ ਉਹ ਚੀਜ਼ ਤੋਂ ਕਿਵੇਂ ਬਚਣਾ ਆਪਾਂ, ਮੰਨ ਲਓ ਜੇ ਬੰਬ ਡਿੱਗਦਾ ਵੀ ਹੈ, ਬੰਬ ਤੋਂ ਬਚਣ ਵਾਸਤੇ ਆਪਾਂ ਕੀ ਕਰਨਾ ਗਾ। ਸਾਇਰਨ ਲਾਏ ਜਾਣਗੇ ਏਰੀਆ ਦੇ ਵਿੱਚ, ਸਾਇਰਨ ਹੁੰਦੇ ਜਿਹੜੇ ਹਾਰਨ ਜਿਹੇ ਵੱਜਦੇ ਹੁੰਦੇ ਵੱਡੇ ਵੱਡੇ, ਜਿਹਦੇ 'ਚ ਪਤਾ ਲੱਗ ਜਾਂਦਾ ਕਿ ਹੁਣ ਖਤਰਾ ਭਾਈ, ਕਿ ਆਪਦਾ ਆਪਦਾ ਤੁਸੀਂ ਬਚਾਅ ਕਰ ਲਓ, ਠੀਕ ਹੈ ਜੀ। ਕਿਵੇਂ ਪੁਲਿਸ ਆਰਮੀ ਨੇ ਆਪਣਾ ਕੰਮ ਕਰਨਾ ਗਾ, ਕਿਵੇਂ ਆਪਾਂ ਉਹ ਚੀਜ਼ਾਂ ਤੋਂ ਬਚਣਾ ਗਾ ਆਮ ਲੋਕਾਂ ਨੇ, ਠੀਕ ਹੈ ਜੀ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨੂੰ ਰਾਜੇ ਕਹਿ ਦਿੰਦੇ ਹੁੰਦੇ ਆਪਣੇ ਮੋਕ ਡਰਿੱਲ। ਕਿਸ ਤਰ੍ਹਾਂ ਜ਼ਖਮੀਆਂ ਨੂੰ ਜਲਦ ਤੋਂ ਜਲਦੀ ਆਪਾਂ ਹਸਪਤਾਲ, ਹੋਸਪਿਟਲ ਦੇ ਵਿੱਚ ਉਹਨਾਂ ਨੂੰ ਫਸਟ ਏਡ ਦੇਣੀ ਹੈ, ਠੀਕ ਹੈ ਜੀ। ਤਾਂ ਇਹ ਸਾਰੀਆਂ ਚੀਜ਼ਾਂ ਸੰਬੰਧਿਤ ਹੁੰਦੀਆਂ ਗੀਆਂ ਆਪਣੀਆਂ ਮੋਕ ਡਰਿੱਲ ਦੇ ਨਾਲ। ਇੱਕ ਤਰ੍ਹਾਂ ਦੀ ਇੱਕ ਟ੍ਰੇਨਿੰਗ ਹੁੰਦੀ ਹੈ ਜੰਗ ਤੋਂ ਪਹਿਲਾਂ ਦੀ। ਪਰ ਮਾਨ ਸਾਹਿਬ ਦਾ ਕੱਲ੍ਹ ਬਿਆਨ ਆਇਆ ਕਿ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਅਪਡੇਟ ਹਾਲੇ ਤੱਕ ਨਹੀਂ ਆਈ ਹੈਗੀ, ਠੀਕ ਹੈ ਜੀ। ਅਤੇ ਤਾਂ ਕਰਕੇ ਅਤੇ ਰਾਜੇ ਬਾਕੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਗਾ ਕਿ ਤੁਸੀਂ ਆਪਦੀ ਜਿਹੜੀ ਤਿਆਰੀ ਆ ਪ੍ਰੋਪਰ ਕਰੋ, ਠੀਕ ਹੈ। ਜੇਕਰ ਕੋਈ ਇਹੋ ਜਿਹੀ ਅਪਡੇਟ ਆਊਗੀ ਤੁਹਾਨੂੰ ਮੈਂ ਦੱਸ ਦੂੰਗਾ। ਪਰਮਾਤਮਾ ਕਰਕੇ ਇਹੋ ਜਿਹੀ ਚੀਜ਼ ਕਦੇ ਆਵੇ ਵੀ ਨਾ। ਪੰਜਾਬ ਨੇ ਬਹੁਤ ਦੁੱਖ ਝੱਲਿਆ ਰਾਜੇ, ਜਿੰਨੀਆਂ ਸਟੇਟਾਂ ਹੈਗੀਆਂ ਸਭ ਤੋਂ ਵੱਧ ਪੰਜਾਬ ਨੇ ਦੁੱਖ ਝੱਲਿਆ। ਬਾਰਡਰ ਸਟੇਟ ਪੰਜਾਬ ਦੀ ਹੈ। ਸਭ ਤੋਂ ਵੱਧ ਨੁਕਸਾਨ ਜਿੰਨਾ ਹੋਇਆ, ਮੈਂ ਕਹਿੰਦਾ ਓਨਾ ਕਿਸੇ ਸਟੇਟ ਦਾ ਨਹੀਂ ਹੋਇਆ ਹੋਣਾ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ। ਪੁਰਾਣਾ ਏਰੀਆ ਦੇਖ ਲਓ ਪੰਜਾਬ ਕਿੱਡਾ ਸੀਗਾ, ਅੱਜ ਦੇ ਸਮੇਂ ਵਿੱਚ ਇਕੱਲਾ ਪੰਜਾਬ ਪੰਜਾਬ ਨਾਮ ਦਾ ਹੀ ਰਹਿ ਗਿਆ। ਰਾਜਸਥਾਨ ਦੇ ਦੋ ਜ਼ਿਲ੍ਹਿਆਂ ਜਿੱਡਾ ਪੰਜਾਬ ਰਹਿ ਗਿਆ ਆਪਣਾ, ਠੀਕ ਹੈ। ਜਿਹੜੇ ਇਹ ਧਰਮ ਦੇ ਠੇਕੇਦਾਰ ਹੈ, ਰਾਜਨੀਤੀ ਵਾਲੇ ਲੋਕ ਹੈ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਇਹ ਸੈਟਲ ਨੇ, ਠੀਕ ਹੈ। ਮਰਨ ਵਾਸਤੇ ਕਿਹਨੂੰ ਛੱਡਿਆ ਜਾਂਦਾ? ਆਮ ਲੋਕਾਂ ਨੂੰ, ਠੀਕ ਹੈ। ਤਾਂ ਕਰਕੇ ਜਿਹੜਾ ਵੀ ਕੋਈ ਮੀਡੀਆ ਫੇਕ ਖਬਰ ਫੈਲਾਉਂਦਾ ਨਾ, ਉਹਤੇ ਰਿਪੋਰਟ ਮਾਰਿਆ ਕਰੋ ਉਹਨਾਂ ਦੇ ਚੈਨਲਾਂ 'ਤੇ। ਧੰਨਵਾਦ।